ਦੋਸਤੋ, ਤੁਹਾਡੇ ਵਾਸਤੇ ਲੈ ਕੇ ਆਏ ਆ ਫੈਂਸੀ ਪਰਦੇ। ਤੁਸੀਂ ਕੋਠੀਆਂ ਦੇ ਵਿੱਚ ਲਾਉਣੇ ਆ, ਆਪਣੇ ਸ਼ੋਰੂਮਾਂ 'ਚ ਲਾਉਣੇ ਆ, ਤਾਂ ਫੈਂਸੀ ਪਰਦਿਆਂ ਦੀ ਫੁੱਲ ਰੇਂਜ ਹੈ। ਆਪਾਂ ਕਰਾਂਗੇ ਅੰਮ੍ਰਿਤ ਹੈਂਡਲੂਮ ਦੇ ਓਨਰ ਦੇ ਨਾਲ ਗੱਲ ਵੀ ਜਿਹੜੀ ਫੁੱਲ ਰੇਂਜ ਹੈ ਕਿਹੜੀ ਕਿਹੜੀ ਤੁਹਾਡੇ ਕੋਲੇ।
ਆਪਣੇ ਕੋਲੇ ਪਰਦੇ ਦੀ ਵੈਰਾਈਟੀ ਸਾਰੀ ਮਿਲ ਜਾਂਦੀ ਹੈ। ਪਰਦੇ ਦੇ ਵਿੱਚ ਡੇਢ ਸੌ ਰੁਪਏ ਤੋਂ ਰੇਂਜ ਸਟਾਰਟ ਹੋ ਜਾਂਦੀ ਹੈ। ਉਸ ਤੋਂ ਵਧੀਆ ਜਿੰਨੇ ਮਰਜ਼ੀ ਲਈ ਚੱਲੋ ਜੀ। ਹਰ ਇੱਕ ਸਟਾਰਟ ਹੈ ਜੀ।
ਇੱਕ ਪਰਦਾ ਡੇਢ ਸੌ ਰੁਪਏ ਦਾ ਸਟਾਰਟ ਹੈ।
ਹਾਂਜੀ ਹਾਂਜੀ।
ਠੀਕ ਹੈ।
ਬਾਕੀ ਇਸ ਤੋਂ ਵਧੀਆ ਦੇਖੋ ਨਵੀਂ ਨਵੀਂ ਡਿਜ਼ਾਈਨਿੰਗ ਮਿਲ ਜੂ ਸਾਰੀ, ਦੋ ਸੌ, ਢਾਈ ਸੌ, ਤਿੰਨ ਸੌ, ਹਰ ਰੇਂਜ 'ਚ ਪਰਦਾ ਮਿਲ ਜੂਗਾ ਜੀ।
ਠੀਕ ਹੈ।
ਜਿੰਨਾ ਤੁਹਾਡਾ ਸਾਈਜ਼ ਹੈ ਉਹਦੇ ਅਕੋਰਡਿੰਗ ਤਿਆਰ ਵੀ ਹੋ ਜੂਗਾ ਜੀ। ਕੋਈ ਮਰਜ਼ੀ ਡਿਜ਼ਾਈਨ ਲੈ ਸਕਦੇ ਹੋ। ਦੇਖੋ ਹਰ ਤਰ੍ਹਾਂ ਦੇ ਡਿਜ਼ਾਈਨ ਨੇ, ਪ੍ਰਿੰਟਡ ਆਰਟੀਕਲ ਆ ਗਏ ਸਾਰੇ ਤਰ੍ਹਾਂ ਦੇ ਜੀ। ਇੱਕ ਤੋਂ ਇੱਕ ਡਿਜ਼ਾਈਨ ਹੈ ਜੀ। ਮੈਂ ਦੇਖੋ ਕਰੀਮ ਕਲਰ ਹੈ, ਇੱਕ ਡਿਜ਼ਾਈਨ 'ਚ ਤਿੰਨ ਤੋਂ ਚਾਰ ਕਲਰ ਮਿਲ ਜਾਣਗੇ ਜੀ। ਹਰ ਇੱਕ ਰੇਂਜ ਹੈ ਜੀ। ਮੈਂ ਦੇਖੋ ਪ੍ਰਿੰਟ ਪਲੇਨ ਮੈਚ ਹੋ ਕੇ ਲੱਗ ਜਾਂਦੇ ਨੇ ਇਸ ਤਰ੍ਹਾਂ ਹੀ। ਇਹਦੇ ਵਿੱਚ ਸਾਰੇ ਕਲਰ ਮਿਲ ਜਾਣਗੇ। ਇੱਕ ਆ ਦੇਖੋ ਨਵੇਂ ਨਵੇਂ ਡਿਜ਼ਾਈਨ ਹੈ। ਇਸ ਤਰ੍ਹਾਂ ਪੈਚ ਵਰਕ ਵਾਲੇ ਕਰਟਨ ਲੈਣੇ ਆ, ਇਸ ਤਰ੍ਹਾਂ ਪੈਚ ਵਾਲੇ ਕਰਟਨ ਮਿਲ ਜਾਣਗੇ। ਵੈਲਵਟ ਫਿਨਿਸ਼ਿੰਗ ਚ ਲੈਣੇ ਆ, ਦੇਖੋ ਇਸ ਤਰ੍ਹਾਂ ਦੇ ਤੋਂ ਇੱਕ ਰੇਂਜ ਮਿਲ ਜੂਗੀ ਸਾਰੀ। ਹਰ ਤਰ੍ਹਾਂ ਦੇ ਪਰਦੇ ਮਿਲ ਜਾਣਗੇ। ਦੇਖੋ ਕਲਰ ਦੇ ਅਕੋਰਡਿੰਗ ਮੈਚ ਕਰਕੇ ਬਣ ਜਾਣਗੇ। ਬਾਕੀ ਆਪਣੇ ਕੋਲੇ ਪਰਦੇ ਦੇ ਬੁੱਕਸ ਵੀ ਹੁੰਦੀਆਂ ਨੇ, ਫਾਈਲਸ, ਉਹਨਾਂ 'ਚ ਸਾਰੀ ਇੱਕ ਤੋਂ ਇੱਕ ਰੇਂਜ ਹੈ ਜੀ। ਕਸਟਮਰ ਨੂੰ ਚੁਆਇਸ ਹੈ ਕਲਰ, ਉਹਦੇ ਅਕੋਰਡਿੰਗ ਵੀ ਮਿਲ ਜੂਗਾ ਜੀ। ਬਲਾਈਂਡਸ ਦੀ ਪੂਰੀ ਰੇਂਜ ਮਿਲ ਜੂਗੀ ਜੀ। ਹਰ ਤਰ੍ਹਾਂ ਦੀ ਬਲਾਈਂਡਸ ਮਿਲ ਜਾਣਗੀਆਂ ਹਰ ਇੱਕ ਸਾਈਜ਼ 'ਚ। ਕਲਰ ਕਸਟਮਰ ਦੇ ਅਕੋਰਡਿੰਗ ਮਿਲ ਜੂਗਾ। ਇੱਕ ਬਲਾਈਂਡ ਦੇ ਵਿੱਚ ਤਿੰਨ ਤੋਂ ਚਾਰ ਕਲਰ ਹਰੇਕ ਡਿਜ਼ਾਈਨ ਦੇ ਵਿੱਚ ਹੀ। ਇਸ ਤਰ੍ਹਾਂ ਦੇਖੋ, ਇਸ ਤਰ੍ਹਾਂ ਰੋਲਰ 'ਚ ਲੈਣੀ ਹੈ, ਜਾਲੀ ਵਾਲੀ ਬਲਾਈਂਡ ਲੈਣੀ ਹੈ ਤੁਸੀਂ, ਇਸ ਤਰ੍ਹਾਂ ਬੰਦ ਹੋ ਜਾਂਦੀ ਹੈ ਜੀ ਪੂਰੀ। ਆਹ ਦੇਖੋ ਇਸ ਤਰ੍ਹਾਂ ਆਪਣੇ ਕੋਲ ਕਰਟਨ ਦੀਆਂ ਫਾਈਲਸ ਵੀ ਹੈਗੀਆਂ ਨੇ, ਉਹਦੇ ਵਿੱਚ ਤੁਸੀਂ ਰੂਮ ਦੇ ਅਕੋਰਡਿੰਗ ਕਲਰ ਮੈਚ ਕਰ ਸਕਦੇ ਹੋ, ਇੰਟੀਰੀਅਰ ਦੇ ਅਕੋਰਡਿੰਗ। ਕਰਟਨ ਦੀਆਂ ਫਾਈਲਸ ਵੀ ਹੁੰਦੀਆਂ ਨੇ ਆਪਣੇ ਕੋਲੇ ਹੀ, ਉਹਦੇ ਅਕੋਰਡਿੰਗ ਤੁਸੀਂ ਰੂਮ ਦੇ ਅਕੋਰਡਿੰਗ, ਇੰਟੀਰੀਅਰ ਦੇ ਅਕੋਰਡਿੰਗ ਕਲਰ ਮੈਚ ਕਰ ਸਕਦੇ ਹੋ। ਹਰ ਤਰ੍ਹਾਂ ਦੇ ਕਲਰ ਮਿਲ ਜਾਣਗੇ, ਡਿਜ਼ਾਈਨ ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ। ਚੈਨਲ ਵਾਲੇ ਕਰਟਨ ਬਣਾਉਣੇ ਤੁਸੀਂ, ਬਲਾਈਂਡਸ ਬਣਾਉਣੀ ਆ, ਉਹਨਾਂ ਲਈ ਹਰ ਤਰ੍ਹਾਂ ਦਾ ਫੈਬਰਿਕ ਮਿਲ ਜੂਗਾ ਜੀ। ਆਹ ਦੇਖੋ ਇਸ ਤਰ੍ਹਾਂ ਸ਼ੀਰ ਵਾਲੇ ਕਰਟਨ ਬੋਲਦੇ ਅੱਜ ਕੱਲ੍ਹ ਪੂਰੇ ਟ੍ਰੈਂਡ 'ਚ ਹੀ। ਅੱਜ ਦੀ ਡੇਟ ਦੇ ਵਿੱਚ ਹਰ ਤਰ੍ਹਾਂ ਦੀ ਡਿਜ਼ਾਈਨਿੰਗ ਮਿਲ ਜੂ, ਕਲਰ ਅਕੋਰਡਿੰਗ ਸਾਰੇ ਰੂਮ ਦੇ ਅਕੋਰਡਿੰਗ ਮਿਲ ਜਾਣਗੇ ਤੁਹਾਨੂੰ। ਇਹ ਦੇਖੋ ਇੱਕ ਤੋਂ ਇੱਕ ਵੈਰਾਈਟੀ ਹੈ ਪਰਦੇ ਦੀ ਲਾਈਨ 'ਚ ਹੀ। ਬਹੁਤ ਤਰ੍ਹਾਂ ਦੇ ਆਰਟੀਕਲ ਹੈ ਜੀ। ਆਪਣੇ ਕੋਲੇ ਪਰਦੇ ਦੀ ਡੇਢ ਦੋ ਸੌ ਫਾਈਲ ਪਈ ਹੈ ਜੀ। ਉਹਦੇ 'ਚ ਦਿਖਾਉਣ ਲੱਗੇ ਵੀਡੀਓ ਬਹੁਤ ਲੰਬੀ ਚਲੀ ਜਾਣੀ ਹੈ, ਇਸ ਤਰ੍ਹਾਂ ਵੀਡੀਓ 'ਚ ਕਵਰ ਨਹੀਂ ਹੁੰਦਾ। ਜਿੰਨੀ ਕੁ ਤੁਹਾਨੂੰ ਵੈਰਾਈਟੀ ਮੇਨ ਮੇਨ ਹੁੰਦੀ ਸਾਰੀ ਇੱਕ ਵਾਰੀ ਕਵਰ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਆਹ ਦੇਖੋ, ਆਹ ਦੇਖੋ ਇਸ ਤਰ੍ਹਾਂ ਮਾਰਬਲ ਡਿਜ਼ਾਈਨ 'ਚ ਲੈਣੇ, ਐਮਬਰਾਇਡਰੀ ਵਾਲੇ ਫੈਬਰਿਕ ਲੈਣੇ ਤੁਸੀਂ, ਹਰ ਤਰ੍ਹਾਂ ਦੀ ਵੈਰਾਈਟੀ ਮਿਲ ਜੂਗੀ। ਇੱਕ ਤੋਂ ਇੱਕ ਕਲਰ ਆ। ਦੇਖੋ ਗ੍ਰੇ ਕਲਰ ਦੇ ਵਿੱਚ ਆਰਟੀਕਲ ਪੂਰਾ ਟ੍ਰੈਂਡ 'ਚ ਹੀ ਹੈ। ਇਸ ਤਰ੍ਹਾਂ ਬਲਾਈਂਡਸ ਬਣਾਉਣੀਆਂ ਨੇ ਤੁਸੀਂ ਇਹਦੀਆਂ ਇੱਕ ਤੋਂ ਇੱਕ। ਜਿਵੇਂ ਅੱਜ ਕੱਲ੍ਹ ਕਲਾਸਿਕ ਕੋਠੀਆਂ ਚੱਲਦੀਆਂ ਨੇ, ਉਹਨਾਂ ਦੇ ਇੰਟੀਰੀਅਰ ਵਾਸ ਨਾਲ ਮੈਚ ਕਰਦੀ ਹੈ। ਇੱਕ ਤੋਂ ਇੱਕ ਕਲਰ, ਇੱਕ ਤੋਂ ਇੱਕ ਵੈਰਾਈਟੀ ਮਿਲ ਜੂਗੀ, ਹਰ ਤਰ੍ਹਾਂ ਦੀ ਰੇਂਜ ਹੈ। ਬਾਕੀ ਆਪਣੇ ਕੋਲੇ ਬਲਾਈਂਡਸ ਦੀ ਵੀ ਪੂਰੀ ਰੇਂਜ ਹੁੰਦੀ ਹੈ ਜੀ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਆਹ ਦੇਖੋ ਇਸ ਤਰ੍ਹਾਂ ਦੇਖੋ ਬਲਾਈਂਡ ਦੇ ਵਿੱਚ ਆਪਣੇ ਕੋਲ ਪੂਰੀ ਰੇਂਜ ਹੈ ਬਲਾਈਂਡਸ ਦੀ, ਹਰ ਇੱਕ ਕਲਰ, ਹਰ ਇੱਕ ਡਿਜ਼ਾਈਨ ਮਿਲ ਜੂ। ਕਸਟਮਰ ਦੇ ਸਾਈਜ਼ ਦੇ ਅਕੋਰਡਿੰਗ ਰੈਡੀ ਕਰਵਾ ਦਾਂਗੇ ਜੀ। ਕੋਈ ਵੀ ਸਾਈਜ਼ ਹੁੰਦਾ, ਹਰ ਤਰ੍ਹਾਂ ਦੀ ਬਲਾਈਂਡ ਦੇ ਕਲਰ ਡਿਜ਼ਾਈਨ ਮਿਲ ਜਾਣਗੇ। ਇਸ ਤੋਂ ਇਲਾਵਾ ਆਪਣੇ ਕੋਲ ਆ ਦੇਖੋ ਜੈਬਰਾ ਦੇ ਵਿੱਚ ਵੀ ਡਿਜ਼ਾਈਨਿੰਗਾਂ ਮਿਲ ਜਾਣਗੀਆਂ ਬਹੁਤ ਤਰ੍ਹਾਂ ਦੀਆਂ। ਅੱਜ ਕੱਲ੍ਹ ਪੂਰੀ ਟ੍ਰੈਂਡ ਦੇ ਵਿੱਚ ਹੀ ਹੈ, ਲੇਟੈਸਟ ਆਈਟਮ ਹੈ ਬਿਲਕੁਲ। ਹਰ ਇੱਕ ਕਲਰ ਮਿਲ ਜੂ, ਇੱਕ ਡਿਜ਼ਾਈਨ ਤੇ ਚਾਰ ਤੋਂ ਪੰਜ ਕਲਰ ਮਿਲ ਜਾਣਗੇ। ਕੋਈ ਮਰਜ਼ੀ ਸਾਈਜ਼ ਤੁਸੀਂ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ।
ਆਨਲਾਈਨ ਡਿਲੀਵਰੀ ਵੀ ਅਵੇਲੇਬਲ ਹੈ। ਤੁਸੀਂ ਸਾਨੂੰ WhatsApp ਕਰ ਰਹੋਗੇ ਸਾਈਜ਼ ਕੋਈ ਵੀ, ਅਸੀਂ ਰੈਡੀ ਕਰਕੇ ਤੁਹਾਡੇ ਘਰੇ ਭਿਜਵਾਉਣ ਦੀ ਫੈਸਿਲਿਟੀ ਵੀ ਮਿਲ ਜੂਗੀ। ਮੈਟਾਂ ਦੀ ਗੱਲ ਕਰੀਏ, ਆਪਣੇ ਕੋਲੇ ਸਾਰੀ ਰੇਂਜ ਹੁੰਦੀ ਹੈ ਜੀ ਮੈਟਾਂ ਦੀ, ਇੱਕ ਤੋਂ ਇੱਕ ਹਰ ਇੱਕ ਸਾਈਜ਼ ਮਿਲ ਜੂਗਾ। ਔਰ ਤੁਹਾਡੇ ਰੂਮ ਦੇ ਅਕੋਰਡਿੰਗ ਕੋਈ ਵੀ ਤੁਹਾਡੇ ਪਣਾ ਲੈਣਾ, ਵੱਡਾ ਛੋਟਾ, ਸਾਰੇ ਤਰ੍ਹਾਂ ਦੇ ਪਣੇ ਸਾਈਜ਼ ਅਵੇਲੇਬਲ ਹੈ ਆਪਣੇ ਕੋਲੇ। ਬਾਕੀ ਇਸ ਤੋਂ ਇਲਾਵਾ ਆਪਣੇ ਕੋਲੇ ਮੈਟਾਂ 'ਚ ਹਰ ਤਰ੍ਹਾਂ ਦੀ ਕਾਰ ਆ, ਦੇਖੋ ਇਸ ਤਰ੍ਹਾਂ ਦੀ ਗ੍ਰਾਸ ਮੈਟ। ਮੈਟਾਂ ਦੇ ਵਿੱਚ ਆਪਣੇ ਕੋਲੇ ਹਰ ਇੱਕ ਰੇਂਜ ਮਿਲ ਜਾਂਦੀ ਹੈ। ਆਹ ਦੇਖੋ, ਇਸ ਤਰ੍ਹਾਂ ਦੇ ਗ੍ਰਾਸ ਮੈਟ ਲੈਣੇ ਆ ਤੁਸੀਂ, ਕੁਸ਼ਨ ਮੈਟ ਲੈਣੇ ਆ, ਟਰਫ ਵਾਲੇ ਮੈਟ ਲੈਣੇ ਆ, ਹਰ ਇੱਕ ਸਾਈਜ਼ ਮਿਲ ਜੂ। ਵੱਡੇ ਛੋਟੇ ਸਾਈਜ਼ ਦੇ ਡੋਰ ਮੈਟ ਲੈਣੇ ਆ, ਦੇਖੋ ਪੀਵੀਸੀ ਮੈਟ ਲੈਣੇ ਆ, ਪੀਵੀਸੀ ਮੈਟ ਦੀ ਫੁੱਲ ਰੇਂਜ ਮਿਲ ਜੂਗੀ, ਹਰ ਇੱਕ ਸਾਈਜ਼ ਮਿਲ ਜੂ। ਫਿਟਿੰਗ ਵਾਲੇ ਕਾਰੀਗਰਾਂ ਦਾ ਵੀ ਪ੍ਰਬੰਧ ਹੈ ਜੀ ਪੂਰਾ, ਹਰ ਇੱਕ ਸਾਈਜ਼ ਲੈ ਸਕਦੇ ਹੋ। ਗੱਦਿਆਂ ਦੀ ਗੱਲ ਕਰੀਏ, ਆਪਣੇ ਕੋਲੇ ਗੱਦੇ ਹਰ ਇੱਕ ਸਾਈਜ਼ 'ਚ ਮਿਲ ਜਾਣਗੇ, ਕੁਆਲਿਟੀ ਛੇ ਇੰਚੀ, ਦਸ ਇੰਚੀ, ਹਰ ਇੱਕ ਰੇਂਜ ਮਿਲ ਜੂ ਗੱਦਿਆਂ ਦੀ ਆਪਣੇ ਕੋਲੇ ਪੂਰੀ। ਕੋਈ ਵੀ ਤੁਸੀਂ ਸਾਈਜ਼ ਆਰਡਰ ਤੇ ਦੇ ਕੇ ਬਣਵਾ ਸਕਦੇ ਹੋ ਆਪਣੇ ਤੋਂ, ਆਊਟ ਸਾਈਜ਼ ਬਣਾਉਣਾ ਹੈ ਕੋਈ, ਰੈਡੀ ਸਾਈਜ਼, ਸਾਰੇ ਬਾਕੀ ਸਾਈਜ਼ ਜਿਹੜੇ ਨਾਰਮਲ ਸਾਈਜ਼ ਨੇ ਉਹ ਸਾਰੇ ਰੈਡੀ ਮਿਲ ਜਾਂਦੇ ਨੇ।
ਤਾਂ ਤੁਸੀਂ ਪਤਾ ਨੋਟ ਕਰ ਲਓ ਪਹੁੰਚਣਾ ਕਿੱਥੇ ਹੈ। ਮਾਨਸਾ ਸ਼ਹਿਰ ਦੇ ਵਿੱਚ ਨੇੜੇ bus stand, Universal photo studio ਦੇ ਸਾਹਮਣੇ, ਨਿਊ ਕੋਟ ਰੋਡ ਤੇ। ਜਿਹੜਾ ਤੁਸੀਂ ਉੱਪਰ ਬੋਰਡ ਦੇਖ ਰਹੇ ਹੋ ਨਾ ਅੰਮ੍ਰਿਤ ਹੈਂਡਲੂਮ ਦਾ, ਤਾਂ ਵੀਡੀਓ ਸ਼ੇਅਰ ਕਰਕੇ ਆਉਂਗੇ, ਲਾਈਕ ਕਰਕੇ ਆਉਂਗੇ, ਕਮੈਂਟ ਕਰਕੇ ਆਉਂਗੇ, ਤੁਹਾਨੂੰ ਹੋਰ ਵੀ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ। ਬਹੁਤ ਹੀ ਜਲਦ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਵਿੱਚ। ਧੰਨਵਾਦ ਜੀ।